ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਗੱਲ ਕਰਦੇ ਹਾਂ ਜੋ ਅਮਰੀਕਾ 'ਚ ਕਹਿੰਦੇ ਦੁੱਗਾਂ ਵਾਲੇ ਨੇ ਪਾਤੀਆਂ ਕਬੱਡੀਆਂ ਸਿਰੇ ਸਿਰੇ ਦੀਆਂ। ਦੇਖੋ ਕਹਿੰਦੇ ਕਿੱਦਾਂ ਦੀਆਂ ਪਾਈਆਂ ਕਬੱਡੀਆਂ।
ਫੇਰ ਦੁੱਗਾਂ ਵਾਲਾ ਜਦ ਹਾਲ ਸਿਰਜਣ ਲਈ ਉਧਰ ਸੁਖਵੀਰ ਖੱਖ ਦਾ, ਹਰਦੀਪ ਬਬਲੂ ਦਾ ਕੀਪਾ ਕਹਿੰਦਾ ਵੀ ਧੰਨਵਾਦ ਕਰਦੇ ਹੋ, ਪਰ ਫੇਰ ਕਹਿੰਦੇ ਦੁੱਗਾਂ ਵਾਲਾ ਕਬੱਡੀ ਪਾ ਰਿਹਾ। ਦੇਖੋ ਬਲਾਕਾ ਸਿੰਘ ਜੀ, ਸਾਹਮਣੇ ਦੇਖੋ ਆਈ ਸਾਹਮਣੇ।
ਲਓ ਲਓ ਸਾਹਮਣੇ ਦੁੱਗਾ ਵਾਲਾ ਕਹਿੰਦੇ ਜੱਫੇ ਜੱਫੇ ਨਹੀਂ ਲਾਉਂਦਾ, ਇਹ ਰੇਡਾਂ ਵੀ ਪਾਉਂਦਾ। ਆਲਰਾਊਂਡਰ ਆ ਆ ਖੁਸ਼ੀ ਆ ਦੁੱਗਾ ਵਾਲਾ ਦੁੱਗ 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 ਕਰਵਾਉਣ ਦੀ ਜ਼ਰੂਰਤ ਰੱਖਦਾ ਹੈ। ਪਰ ਸਾਹਮਣੇ ਉਧਰ
ਆ ਵੀ ਨੌਜਵਾਨ ਕਹਿੰਦੇ ਭਲਵਾਨੀ ਕਰਦਾ ਹੈ। ਲੈ ਵੀ
ਉਧਰ ਉਧਰ ਸਾਡੇ ਸਰਦਾਰ ਬਲਵੰਤ ਸਿੰਘ ਜੀ ਤੇ ਮੰਗਾ ਫਤਿਹਗੜ੍ਹੀ ਹੈ। ਇੱਕ ਸੌ ਡਾਲਰ ਜਿਹੜਾ ਹੈ, ਉਹ ਨਿੱਕੂ ਤੂਫਾਨ ਦੇ ਲਈ ਹੈ। ਨਿੱਕੂ ਮੇਰੇ ਤੋਂ ਸੌ ਡਾਲਰ ਲੈ ਕੇ ਜਾਵੀਂ, ਜ਼ਮਾਨਾ ਹੈ।
ਉਧਰ ਹਰਵਿੰਦਰ ਸਿੰਘ ਜੀ ਬਾਲੀਆ ਵੀ ਵਿਸ਼ੇਸ਼ ਸਾਬੀ ਇਸ ਸਮੇਂ ਔਰ ਖੇਡ ਮੈਦਾਨ ਦੇ ਵਿੱਚ ਕੋਟ ਗੰਗੂ ਰਾਏ ਵਾਲਾ ਔਰ ਲੁਧਿਆਣੇ ਵਾਲਾ ਔਰ ਗਿੱਲਾਂ ਦੇ ਪੁੱਤ ਨੇ ਵੀ ਫਾਰਮ ਟਰੈਕ ਜਿੱਤਿਆ ਪਿਛਲੇ ਕਬੱਡੀ ਕੱਪ ਤੇ। ਖੁਸ਼ਦੀਪ ਕਹਿੰਦੇ ਵੱਖਰੇ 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 ਰਿਕਾਰਡ ਬਣਾਉਂਦਾ। ਔਰ ਦੁੱਗਾ ਵਾਲਾ, ਦੁੱਗਾ ਵਾਲਾ, ਪ੍ਰਿੰਸ, ਪ੍ਰਿੰਸ ਤੇ ਸੋਨੂ, ਸੋਨੂ, ਸੋਨੂ ਤੇ ਪ੍ਰਿੰਸ, ਸੋਨੂ ਤੇ ਪ੍ਰਿੰਸ, ਤਾਲੀ ਤੁਹਾਡੀ।
ਵਾਹ, ਉਹ ਸੋਹਣੇ ਇਹ ਪ੍ਰਿੰਸ ਕਬੱਡੀ ਦਾ ਖੇਡਦਾ ਲੱਗਦਾ।
ਹਾਂਜੀ, ਕਿੱਦਾਂ ਦੀ ਲੱਗੀ ਦੁੱਗਾਂ ਵਾਲੇ ਜੱਟ ਦੀ ਰੇਡ? ਸਾਰੇ ਵੀ ਦੱਸੋ ਕਮੈਂਟ ਕਰਕੇ ਜਰੂਰ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।